ਬਾਬਿਓ, ਅੱਜ ਤਿਆਰ ਕਰਨ ਲੱਗੇ ਆਂ shardai। ਸੋ ਤੁਹਾਨੂੰ ਸਮੱਗਰੀ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਕੀ ਕੀ ਪਾਉਣ ਲੱਗੇ ਆਂ। ਕਾਜੂ, ਬਦਾਮ, ਸੌਂਫ ਹੋ ਗਈ, ਗੁਲਾਬ ਦੀਆਂ ਪੱਤੀਆਂ ਹੋ ਗਈਆਂ, ਕਾਲੀ ਮਿਰਚ, ਚਿੱਟੀ ਮਿਰਚ, ਇਸ ਤੋਂ ਬਿਨਾਂ ਮਗਜ ਹੋ ਗਏ ਤੇ ਹੋਰ ਵੀ ਬਹੁਤ ਸਾਰਾ ਸਮਾਨ ਜਿਹੜਾ ਹੁੰਦਾ ਵਧੀਆ ਵਧੀਆ ਸਿਹਤ ਲਈ ਚੰਗਾ, ਉਹ ਸਮਾਨ ਪਾਇਆ ਵਿੱਚ ਇਹਦੇ। ਸੋ ਮਿਸ਼ਰੀ ਪਾਈ ਆ ਧਾਗੇ ਵਾਲੀ ਜਿਹੜੀ ਹੁੰਦੀ ਆ। ਫਿਰ ਚੰਗੀ ਤਰ੍ਹਾਂ ਕੂੰਡੇ ਘੋਟੇ ਦੇ ਵਿੱਚ ਆਪਾਂ ਨੂੰ ਕੁੱਟ ਲੈਣਾ, ਬਰੀਕ ਕਰ ਲੈਣਾ ਪੂਰੀ ਸਮੱਗਰੀ ਨੂੰ। ਸੋ ਜ਼ੋਰ ਪੂਰਾ ਲੱਗ ਜਾਂਦਾ ਵੀ, ਐ ਨਹੀਂਗਾ ਵੀ shardai ਜੇ ਪੀਣੀ ਆ ਮਿਹਨਤ ਕਰਨੀ ਪੈਂਦੀ, ਜੇ ਪੂਰੀ ਮਿਹਨਤ ਕਰਕੇ shardai ਬਣਾਈਏ ਫੇਰ ਹੀ ਨਜ਼ਾਰੇ ਆਉਂਦੇ ਆ। ਸੋ ਯੁਵਰਾਜ, ਮੈਂ ਤੇ ਨਾਲ ਆਪਣਾ ਜਸਵੀਰ, ਸੋ ਸਾਰੀ ਫੈਮਿਲੀ ਨੇ ਪੂਰਾ ਜ਼ੋਰ ਲਾ ਕੇ ਇਹ ਸਮੱਗਰੀ ਨੂੰ ਬਰੀਕ ਕੀਤਾ। Shardai ਬਣਾਉਣ ਲਈ ਕੂੰਡੇ ਘੋਟੇ ਤੇ ਪੂਰਾ ਜ਼ੋਰ ਲੱਗਿਆ ਬਈ। ਸੋ ਦੇਖੋ, ਚੰਗੀ ਤਰ੍ਹਾਂ ਸਾਰੀ ਸਮੱਗਰੀ ਜਿਹੜੀ ਥੋੜ੍ਹੀ ਥੋੜ੍ਹੀ ਕਰਕੇ ਪਾਉਣੀ ਆ ਤੇ ਬਰੀਕ ਕਰ ਲੈਣੀ ਆ ਨਾ। ਤੇ ਇਹਦੇ ਵਿੱਚ ਆਪਾਂ ਕੋਈ ਖੰਡ ਨਹੀਂ ਪਾਈ, ਇਹਦੇ ਵਿੱਚ ਆਪਾਂ ਪਾਈ ਆ ਜੀ ਮਿਸ਼ਰੀ ਜਿਹੜੀ ਧਾਗੇ ਵਾਲੀ ਹੁੰਦੀ ਆ, ਬਹੁਤ ਹੀ ਸਿਹਤ ਲਈ ਚੰਗੀ ਆ ਉਹ ਵੀ। ਸੋ ਫਿਰ ਹੁਣ ਜਸਵੀਰ ਲੱਗ ਗਿਆ ਦੇਖੋ ਚੰਗੀ ਤਰ੍ਹਾਂ ਸਮੱਗਰੀ ਨੂੰ ਬਰੀਕ ਕਰਨਾ। ਆਪਾਂ ਪਾਣੀ ਬਿਲਕੁਲ ਨਹੀਂ ਪਾਇਆ, ਇਹ 'ਚ ਦੁੱਧ ਪਾਵਾਂਗੇ, ਕਿਉਂਕਿ ਜੇ ਆਪਾਂ ਪਾਣੀ ਪਾਉਣੇ ਆ ਨਾ, ਉਹਦੇ ਨਾਲ ਬਾਹਲੀ ਜ਼ਿਆਦਾ ਪਤਲੀ ਜਿਹੀ ਹੋ ਜਾਂਦੀ, ਸੋ ਟੇਸਟ ਉਹ ਨਹੀਂ ਬਣਦਾ ਨਾ। ਦੇਖੋ ਹੁਣ ਮਿਸ਼ਰੀ ਪਾਉਣੇ ਆ ਕੁੱਟ ਕੇ, ਚੰਗੀ ਤਰ੍ਹਾਂ ਮਿਸ਼ਰੀ ਨੂੰ ਬਰੀਕ ਕਰਾਂਗੇ। ਕੂੰਡੇ ਘੋਟੇ ਦੇ ਵਿੱਚ ਹੀ ਇਹਨੂੰ ਪਤਲਾ ਕਰਾਂਗੇ, ਬਰੀਕ ਕਰਾਂਗੇ। ਕੋਈ ਆਪਾਂ ਮੈਕਸੀ ਦਾ ਯੂਜ਼ ਨਹੀਂ ਕਰਨਾ। ਇੱਕ ਵਾਰੀ ਸਾਰੀ ਕੁੱਟ ਲਈ ਆ, ਫਿਰ ਦੁਬਾਰਾ ਉਹ 'ਤੇ ਸ਼ਿਫਟ ਲਾਵਾਂਗੇ, ਉਹਨੂੰ ਚੰਗੀ ਤਰ੍ਹਾਂ ਕੱਟਾਂਗੇ। ਤੇ ਹੁਣ ਦੇਖੋ ਆਪਾਂ ਦੁੱਧ ਪਾ ਕੇ ਇਹਨੂੰ ਫਿਰ ਹੋਰ ਜ਼ਿਆਦਾ ਮਤਲਬ ਕੁੱਟਣਾ ਸ਼ੁਰੂ ਕਰਤਾ, ਬਰੀਕ ਕਰਨਾ ਸ਼ੁਰੂ ਕਰਤਾ। ਹੁਣ ਆਪਾਂ ਇਹਨੂੰ ਕੂੰਡੇ ਘੋਟੇ ਦੇ ਕੇ ਕੱਪੜਾ ਜਿਹੜਾ ਮਲਮਲ ਦਾ ਹੁੰਦਾ ਉਹਦੇ 'ਚ ਪਾ ਕੇ ਪੁਣ ਲਾਂਗੇ। ਫਿਰ ਆਪਾਂ ਬਰਫ਼ ਪਾ ਕੇ ਕਰ ਲਾਂਗੇ ਚੰਗੀ ਤਰ੍ਹਾਂ ਠੰਡੀ। ਇੱਕ ਵਾਰੀ ਫਿਰ ਪੁਣਾਂਗੇ। ਦੇਖੋ ਬਰਫ਼ ਦੇ ਨਾਲ ਪੂਰੀ ਗਾੜ੍ਹੀ ਬਣ ਗਈ ਆ, ਟੇਸਟ ਪੂਰਾ ਵਧੀਆ ਬਣ ਗਿਆ। ਲਓ ਜੀ, ਹੁਣ ਪੀਂਦੇ ਆ ਤੇ ਕਰਦੇ ਇੰਜੋਏ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ shardai ਪੀਣੀ ਪਸੰਦ ਆ ਜਾਂ ਨਹੀਂ।